सोने के झाड़ों से बुहारते हैं, वैसे ही हमारे
ਜੀ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਧਰਮਪ੍ਰੀਤ ਸਿੰਘ ਸੋਂਦ ਜੀ।
ਅਸੀਂ ਪ੍ਰਸ਼ਾਸਨ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਸੀ, ਚਾਹੇ ਉਹ ਐਡਮਿਨਿਸਟ੍ਰੇਸ਼ਨ ਵਾਲੇ ਪਾਸਿਓਂ, ਚਾਹੇ ਪੁਲਿਸ ਡਿਪਾਰਟਮੈਂਟ ਹੋਵੇ, ਚਾਹੇ ਅਫਸਰ ਹੋਣ ਮਿਊਨਿਸਪਲ ਕਮੇਟੀ ਦੇ।
ਜੈ ਜਗਨਨਾਥ ਜੀ, ਜੈ ਜਗਨਨਾਥ ਜੀ, ਜੈ ਜਗਨਨਾਥ ਜੀ। ਸਾਡੇ ਨਾਲ ਖੜੇ ਸੱਚੀਦਾਨੰਦ ਮਹਾਰਾਜ ਜੀ, ਬਾਬਾ ਜੀ।
ਇਹ ਸਾਡੇ ਆਸ਼ਰਮ ਦੇ ਬਹੁਤ ਪੁਰਾਣੇ ਸੇਵਕ।
ਤੁਸੀਂ ਦੇਖ ਰਹੇ ਹੋ ਭਗਵਾਨ ਜਗਨਨਾਥ ਰੱਥ ਯਾਤਰਾ ਜੋ ਆ ਰਹੀ ਹੈ, ਉਹਦਾ ਸਵਾਗਤ ਕਰਨ ਲਈ ਸ਼ਰਧਾਲੂ ਖੜੇ ਹਨ ਫੁੱਲਾਂ ਦੀ।
से आज पूरा खन्ना शहर गूंज उठा है। मैं निशा गुप्ता और आज हम पहुंच चुके हैं।
ਦੇਖ ਰਹੇ ਹੋ ਕਿ ਅੱਜ Punjab Live eighteen ਦੀ ਟੀਮ ਅ, ਇੱਥੇ ਪਹੁੰਚ ਚੁੱਕੀ ਹੈ, ਜੋ ਕਿ ਅ, ਜਗਨਨਾਥ ਯਾਤਰਾ ਦੇ ਵਿੱਚ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੱਢੀ ਜਾ ਰਹੀ ਹੈ।
ਭਗਵਾਨ ਜਗਨਨਾਥ ਦੀ ਯਾਤਰਾ ਗੁਲਮੋਹਰ ਰੋਡ ਤੇ ਪਹੁੰਚ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਸ਼ਰਧਾਲੂਆਂ ਦਾ ਠਾਠਾ ਮਾਰਦਾ ਇਕੱਠ ਇਕੱਠਾ ਹੋਇਆ ਹੈ ਤੇ
ਦੇਖੋ, ਫਲ ਫਰੂਟ ਸਾਰੇ ਰਸਤੇ ਵੰਡਦੇ ਜਾ ਰਹੇ ਨੇ ਔਰ ਪ੍ਰਧਾਨ ਜੀ
ਸ਼ਹਿਰ ਵਿੱਚ ਭਗਵਾਨ ਜਗਨਨਾਥ ਦੀ ਰੱਥ ਯਾਤਰਾ।
ਸਾ- ਸਾਰਾ ਸ਼ਹਿਰ ਹ- ਸਭ ਪਾਸੇ ਬਹੁਤ ਹੀ ਰੌਣਕਾਂ ਨੇ, ਸਾਰਾ ਸ਼ਹਿਰ ਕਿਤੇ ਲੰਗਰ ਲੱਗ ਰਹੇ ਨੇ।
ਦੇ ਪ੍ਰੈਜ਼ੀਡੈਂਟ ਪ੍ਰਭੂ ਜੀ ਪ੍ਰੇਮ ਨਾਲ ਕਿ ਉਹ ਕੀ ਕਹਿਣਾ ਚਾਹਣਗੇ ਇਸ ਜਗਨਨਾਥ ਯਾਤਰਾ ਦੇ ਬਾਰੇ। ਹਰੇ ਕ੍ਰਿਸ਼ਨਾ ਪ੍ਰਭੂ ਜੀ।
ਹਰੇ ਕ੍ਰਿਸ਼ਨਾ।
ਕ੍ਰਿਸ਼ਨਾ ਪ੍ਰਭੂ ਜੀ।
ਹਰੇ ਕ੍ਰਿਸ਼ਨਾ।
ਅ, ਤੁਸੀਂ ਕੀ ਕਹਿਣਾ ਚਾਹੋਗੇ ਇਸ ਜਗਨਨਾਥ ਯਾਤਰਾ ਬਾਰੇ?
ਭਗਵਾਨ ਜਗਨਨਾਥ ਰਥ ਯਾਤਰਾ
ਸ਼ਰਧਾ ਦਾ ਮਾਹੌਲ ਲੈ ਕੇ ਆਉਂਦੀ ਹੈ। ਅੱਜ ਬੜਾ ਹੀ ਸਾਰੇ ਖੰਨੇ ਦੇ ਵਿੱਚ ਬੜਾ ਚਾਅ।
Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
सोने के झाड़ों से बुहारते हैं, वैसे ही हमारे मंत्री जी रास्ते को साफ कर रहे हैं। प्रथम सेवक, जगन्नाथ जी के प्रथम सेवक जगन्नाथ जी की सेवा करते हुए।
ਹਮੇਸ਼ਾ ਆਪਣਾ ਫਰਜ਼ ਅਦਾ ਕਰਦਾ ਹੈ। ਜਦੋਂ ਇਹਨਾਂ ਨੇ ਸਾਡੇ ਨਾਲ ਗੱਲ ਕੀਤੀ ਪ੍ਰਸ਼ਾਸਨ, ਅਸੀਂ ਪ੍ਰਸ਼ਾਸਨ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਸੀ, ਚਾਹੇ ਉਹ ਐਡਮਿਨਿਸਟ੍ਰੇਸ਼ਨ ਵਾਲੇ ਪਾਸਿਓਂ, ਚਾਹੇ ਪੁਲਿਸ ਡਿਪਾਰਟਮੈਂਟ ਹੋਵੇ, ਚਾਹੇ ਅਫਸਰ ਹੋਣ ਮਿਊਨਿਸਪਲ ਕਮੇਟੀ ਦੇ, ਚਾਹੇ ਬਿਜਲੀ ਬੋਰਡ ਦੇ, ਕਿਉਂਕਿ ਬਿਜਲੀ ਬੋਰਡ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਇਹਦੇ ਵਿੱਚ, ਹੈਲਥ ਸਿਸਟਮ, ਹੈਲਥ ਕਾਰਪੋਰੇਸ਼ਨ ਦੇ ਵੱਲੋਂ ਹਰ ਤਰ੍ਹਾਂ ਦੇ ਜਾਣੀ ਕਿ ਡਿਪਾਰਟਮੈਂਟ ਨੇ ਆਪਣਾ ਫਰਜ਼ ਅਦਾ ਕੀਤਾ। ਮੈਂ ਅਫਸਰਾਂ ਦੀ ਵੀ ਇਸ ਗੱਲ ਤੇ ਤਾਰੀਫ ਕਰਦਾ ਜੀ।
ਇਹ ਸੀ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਧਰਮਪ੍ਰੀਤ ਸਿੰਘ ਸੋਂਦ ਜੀ।
मैं निशा गुप्ता Punjab Live eighteen News से। हरे कृष्ण हरे कृष्ण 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 हरे हरे, हरे राम हरे राम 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 हरे हरे के मंत्रों से आज पूरा खन्ना शहर गूंज उठा है। मैं निशा गुप्ता और आज हम पहुंच चुके हैं।
Khanna के अमलोह रोड पे, जहां श्री भगवान जगन्नाथ जी के नौवें भव्य रथ यात्रा के स्वागत के लिए जगह जगह पर रंगोलियां बनाई जा रही है। जैसा कि आप देख सकते हैं, यहाँ पे भक्तों के स्वागत के लिए तरह तरह की रंगोलियां बनाई जा रही हैं। उनकी सुख सुविधाओं का पूरा पूरा ध्यान रख दिया जा रहा है। जैसे कि आप देख रहे हैं, भक्तों के लिए पूरा उनके भोजन का प्रबंध किया गया है। जगह जगह पर उनके लिए जल का प्रबंध किया गया है। जैसे कि आप देख रहे हैं कि पुलिस प्रशासन ने विशेष रूप से ध्यान दिया है कि किसी भी तरह की अनहोनी ना हो, भक्तों की पूरी सुरक्षा का ध्यान दिया जा रहा है। प्रशासन ने बहुत ही अच्छा प्रबंध किया है। जैसे कि आप सभी देख रहे हैं हमारे पीछे कि कैसे।
जय श्री कृष्ण भक्तवृंद बोलो हरे कृष्णा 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 कृष्ण कृष्ण हरे राम।
ਭਗਵਾਨ ਜਗਨਨਾਥ ਰੱਥ ਯਾਤਰਾ ਦਾ ਫਰੂਟ ਦਾ ਆਯੋਜਨ ਕੀਤਾ ਹੈ ਔਰ ਦੇਖੋ ਫਲ ਫਰੂਟ ਸਾਰੇ ਰਸਤੇ ਵੰਡਦੇ ਜਾ ਰਹੇ ਨੇ ਔਰ ਪ੍ਰਧਾਨ ਜੀ ਖੜੇ ਆ। ਪ੍ਰਧਾਨ ਜੀ, ਕੀ ਕਹੋਗੇ ਆਪਣੀ ਤਰ੍ਹਾਂ?
ਜੈ ਮਾਤਾ ਦੀ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ, ਮੀਡੀਆ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ, ਜਿਹੜੇ ਸਾਡੇ ਨਾਲ ਸਹਿਯੋਗ ਦੇ ਰਹੇ ਨੇ। ਅੱਜ ਜਗਨਨਾਥ ਰੱਥ ਯਾਤਰਾ ਦਾ ਸਾਨੂੰ ਬੇਸਬਰੀ ਨਾਲ ਇੰਤਜ਼ਾਰ ਸੀਗਾ ਜੀ। ਇਹ ਜਿਹੜੀ ਫਰੂਟ ਦੀ ਸੇਵਾ ਮੰਡੀ ਪ੍ਰਸ਼ਾਸਨ ਵੱਲੋਂ ਸਾਨੂੰ ਦਿੱਤੀ ਗਈ ਹੈ, ਸਾਰੀ ਸੇਵਾ ਫਰੂਟ ਦੀ ਸੇਵਾ ਦੇਖੋ, ਤੇ ਡੇਢ ਦੋ ਲੱਖ ਰੁਪਏ ਦਾ ਫਰੂਟ ਸਾਨੂੰ ਸਬਜ਼ੀ ਮੰਡੀ ਵੱਲੋਂ ਮਿਲਿਆ ਜੀ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜਗਨਨਾਥ ਜੀ ਦੇ। ਅੱਜ ਰੱਥ ਯਾਤਰਾ ਦੀ ਸਾਰੇ ਖੰਨੇ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਨੇ। ਅਸੀਂ ਮੀਡੀਆ ਨੂੰ ਵੀ ਉਹ ਵੱਧ ਚੜ੍ਹ ਕੇ ਵਧਾਈ ਦਿੰਦੇ ਹਾਂ ਕਿ ਸਾਡੇ ਨਾਲ ਪੂਰਾ ਸਹਿਯੋਗ ਦੇ ਰਹੇ ਨੇ ਜੀ।
ਕ੍ਰਿਸ਼ਨ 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 ਹਰੇ ਹਰੇ, ਹਰੇ ਰਾਮ ਹਰੇ ਰਾਮ ਹਰੇ ਰਾਮ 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 ਹਰੇ ਹਰੇ। ਅੱਜ ਖੰਨਾ ਸ਼ਹਿਰ ਵਿੱਚ ਭਗਵਾਨ ਜਗਨਨਾਥ ਦੀ ਰੱਥ ਯਾਤਰਾ ਨਿਕਲ ਚੁੱਕੀ ਹੈ। ਇੰਨਾ ਸੈਲਾਬ ਲੋਕਾਂ ਦਾ ਦੇਖੋ ਤੁਸੀਂ, ਲੋਕ ਬੜੇ ਮਸਤ ਹੋ ਕੇ ਜਗਨਨਾਥ ਜੀ ਦੇ ਭਜਨ ਗਾਉਂਦੇ ਹੋਏ ਜਾ ਰਹੇ ਹੈ। ਅਸੀਂ ਕਹਿੰਦੇ ਜਗਨਨਾਥ ਜੀ ਸਾਡੇ ਖੰਨਾ ਸ਼ਹਿਰ ਤੇ ਇੱਦਾਂ ਹੀ ਕਿਰਪਾ ਬਣਾ ਬਣਾਏ ਰੱਖਣ, ਹਰ ਸਾਲ ਇੱਦਾਂ ਹੀ ਸ਼ੋਭਾ ਯਾਤਰਾ ਨਿਕਾਲਣ।
ਤੁਸੀਂ ਦੇਖ ਰਹੇ ਹੋ ਭਗਵਾਨ ਜਗਨਨਾਥ ਰੱਥ ਯਾਤਰਾ ਜੋ ਆ ਰਹੀ ਹੈ, ਉਹਦਾ ਸਵਾਗਤ ਕਰਨ ਲਈ ਸ਼ਰਧਾਲੂ ਖੜੇ ਹਨ। ਫੁੱਲਾਂ ਦੀ ਅ, ਗੁਲਾਬ ਦੇ ਫੁੱਲਾਂ ਦੀ ਵਰਖਾ ਕਰਨ ਲਈ, ਗੇਂਦੇ ਦੇ ਫੁੱਲਾਂ ਦੀ ਵਰਖਾ ਕਰਨ ਲਈ, ਕਲੀਆਂ ਨਾਲ। ਔਰ ਅ, ਤੁਸੀਂ ਮੇਰੇ ਸਾਹਮਣੇ ਦੇਖ ਰਹੇ ਹੋ ਕਿ ਫੁੱਲਾਂ ਦੀ ਵਰਖਾ ਕਰ ਲਈ ਹੈ। ਦੇਖੋ, ਹਾਂਜੀ, ਸਾਡੇ ਨਾਲ ਮਲਹੋਤਰਾ ਹੀ ਖੜਾ। ਕੀ ਕਹਿਣਾ ਜੀ ਭਗਵਾਨ ਜਗਨਨਾਥ ਰੱਥ?
ਜੈ ਜੈਕਾਰ ਹੋਈ ਹੈ ਭੋਲ- ਭੋਲੇਨਾਥ ਦੀ, ਰਾਧਾ ਰਾਣੀ ਦੀ, ਭਗਵਾਨ ਜਗਨਨਾਥ ਜੀ ਦੀ। ਸਾਡੇ ਮਨੀਸ਼ ਜੀ ਪੰਡਤ ਜੀ ਖੜੇ ਨੇ, ਪੁਰੋਹਿਤ ਜੀ ਦੱਸਣਗੇ।
ਬਹੁਤ ਵਧੀਆ ਜੀ ਇਹ ਯਾਤਰਾ ਹੈ ਜੀ, ਰਥ ਯਾਤਰਾ ਭਗਵਾਨ ਜਗਨਨਾਥ ਜੀ ਦੀ। ਜਗਨਨਾਥ ਜੀ ਸਾਰੇ ਸ਼ਹਿਰ 'ਚ ਗੇੜਾ ਕੱਢ ਰਹੇ ਹੈ ਜੀ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ ਹੈਪੀ ਮਲਹੋਤਰਾ ਜੀ ਵੱਲੋਂ ਲਗਾ ਰਿਹਾ ਹੈ ਜਲ ਜੀਰਾ, ਫੁੱਲਾਂ ਦੀ ਵਰਸ਼ਾ, ਸਮੋਸਿਆਂ ਦੇ ਲੰਗਰ, ਬੋਲੇ ਬੋਲੇ ਹੋ ਰਹੀ ਹੈ। ਬੋਲੇ ਬੰਗ- ਬੋਲੇ ਸ਼੍ਰੀ ਜਗਨਨਾਥ ਭਗਵਾਨ ਕੀ ਜੈ।
ਬਹੁਤ ਹੀ ਸ਼ੁਭ ਦਿਹਾੜਾ ਜੀ ਇਹ, ਸਾਰੇ ਲੋਕੀ ਖੜੇ ਹੋਏ ਜਗਨਨਾਥ ਜੀ ਦੇ ਆਸ਼ੀਰਵਾਦ ਲੈਣ ਨੂੰ। ਬੋਲ ਜਗਨਨਾਥ ਭਗਵਾਨ ਕੀ ਜੈ।
ਬੋਲੋ ਜਗਨਨਾਥ ਭਗਵਾਨ ਕੀ ਜੈ।
ਰਾਧੇ ਰਾਧੇ ਰਾਧੇ, ਜੈ ਸ਼੍ਰੀ ਰਾਧੇ ਰਾਧੇ।
ਬੇਟੀ ਨਿਊਜ਼ ਦੀ ਟੀਮ ਪਹੁੰਚੀ ਹੈ ਇੱਥੇ, ਜਿੱਥੇ ਤੁਸੀਂ ਦੇਖੋਗੇ ਜਗਨਨਾਥ ਯਾਤਰਾ ਨਿਕਲ ਰਹੀ ਹੈ ਤੇ ਇੱਥੇ ਹਰ ਸਾਲ ਦੀ ਤਰ੍ਹਾਂ ਬ੍ਰਹਮਦੇਵ ਜੀ, ਲਲਿਤ ਸ਼ਰਮਾ ਜੀ, ਸਵਾਮੀ ਸਚਿਦਾਨੰਦ ਜੀ ਮਹਾਰਾਜ ਜੀ ਖੜੇ ਨੇ। ਕੜੀ ਕੜੀ ਛੋਲਿਆ ਜਿਹਨਾਂ ਨੇ ਲੰਗਰ ਲਾਇਆ ਹੋਇਆ ਤੇ ਸਾਡੇ ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਬ੍ਰਹਮ ਲਲਿਤ ਸ਼ਰਮਾ ਯਹਾਂ, ਲਲਿਤ ਸ਼ਰਮਾ ਜੀ, ਕੀ ਕਹਿਣਾ ਤੁਹਾਡਾ?
जय श्री राम जी। आज खन्ना शहर में भगवान जगन्नाथ जी की रथ यात्रा निकाली जा रही है। इस यात्रा का स्वागत करने के लिए सभी धार्मिक संस्थाओं की ओर से स्वामी सच्चिदानंद महाराज जी के आशीर्वाद से यहाँ पर लंगर लगाया गया है। जय श्री राम।
ਭਗਵਾਨ ਜਗਨਨਾਥ ਜੀ ਦੀ ਬਹੁਤ ਕਿਰਪਾ ਹੈ, ਉਹਨਾਂ ਦੇ ਆਸ਼ੀਰਵਾਦ ਨਾਲ, ਮਹਾਰਾਜ ਦੀ ਕਿਰਪਾ ਨਾਲ ਲੰਗਰ ਲਗਾ ਰਹੇ ਹਾਂ ਵਿਸ਼ਾਲ ਪੈਨ ਸਟੋਰ ਵਾਲੇ ਤੇ। ਬਹੁਤ ਪਰਮਾਤਮਾ ਸਾਨੂੰ ਆਸ਼ੀਰਵਾਦ ਬਣਾ ਕੇ ਰੱਖੇ।
ਸਾਡੇ ਨਾਲ ਸਾਡੇ ਨਾਲ ਖੜੇ ਬ੍ਰਹਮਦੇਵ ਜੀ, ਜਿੱਥੇ ਤੁਸੀਂ ਦੇਖੋਗੇ ਧਾਰਮਿਕ ਕੰਮਾਂ 'ਚ ਜਿੱਥੇ ਵੀ ਤੁਸੀਂ ਜਾਓਗੇ ਤੁਹਾਨੂੰ ਇਹਨਾਂ ਨਾਲ।
ਜੈ ਜਗਨਨਾਥ ਜੀ, ਜੈ ਜਗਨਨਾਥ ਜੀ, ਜੈ ਜਗਨਨਾਥ ਜੀ।
ਸਾਡੇ ਨਾਲ ਖੜੇ ਸੱਚੀਦਾਨੰਦ ਮਹਾਰਾਜ ਜੀ। ਬਾਬਾ ਜੀ,
ਇਹ ਸਾਡੇ ਆਸ਼ਰਮ ਦੇ ਬਹੁਤ ਪੁਰਾਣੇ ਸੇਵਕ ਸ਼੍ਰੀਮਾਨ ਸ਼੍ਰੀ स्वर्गीय इंद्रजीत शर्मा जी, उनका परिवार सुंदर शर्मा, उनका पोता विशाल शर्मा, ये उनकी पेंट की दुकान है, वो आज उन्हें कड़ी चौल का लंगर लगाया है। सबको शुभकामना, आशीर्वाद। जय
ਜੈ ਜਗਨਨਾਥ ਜੀ।
ਮੈਂ Punjab Live eighteen News ਤੋਂ ਪਹੁੰਚ ਚੁੱਕੀ ਹਾਂ। ਜਗਨਨਾਥ ਯਾਤਰਾ ਜੋ ਕਿ ਹੁਣ ਗੁਲਮੋਹਰ ਰੋਡ ਚੌਂਕ ਦੇ ਉੱਤੇ ਪਹੁੰਚ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਸੜਕ ਉੱਤੇ ਗਰਮੀ ਦੇ ਕਾਰਨ ਪਾਣੀ ਦਾ ਛਿੜਕਾਅ ਕੀਤਾ ਜਾ ਰਿਹਾ ਸ਼ਰਧਾਲੂਆਂ ਲਈ ਅਤੇ ਰੰਗੋਲੀਆਂ ਬਣਾਈਆਂ ਜਾ ਰਹੀਆਂ ਹਨ ਅਤੇ ਜਗ੍ਹਾ ਜਗ੍ਹਾ ਉੱਤੇ ਸਵਾਗਤੀ ਗੇਟ ਲਗਾਏ ਹੋਏ ਹਨ। ਭਗਵਾਨ ਜਗਨਨਾਥ ਦੀ ਯਾਤਰਾ ਗੁਲਮੋਹਰ ਰੋਡ ਤੇ ਪਹੁੰਚ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਸ਼ਰਧਾਲੂਆਂ ਦਾ ਠਾਠਾ ਮਾਰਦਾ ਇਕੱਠ ਇਕੱਠਾ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਗਰਮੀ ਨੂੰ ਦੇਖਦੇ ਹੋਏ ਸ਼ਰਧਾਲੂਆਂ ਲਈ ਸੜਕ ਉੱਤੇ ਪਾਣੀ ਦਾ ਛਿੜਕਾਅ ਕੀਤਾ ਜਾ ਰਿਹਾ ਹੈ ਤੇ ਪ੍ਰਸ਼ਾਸਨ ਵੀ ਪੂਰਾ ਧਿਆਨ ਰੱਖ ਰਿਹਾ ਹੈ ਕਿ ਕੋਈ ਵੀ ਅਣਹੋਣੀ ਨਾ ਹੋਵੇ।
ਜੋ ਕਿ ਖੰਨਾ ਦੇ ਸਬਜ਼ੀ ਮੰਡੀ ਅ, ਤੋਂ ਚੱਲ ਕੇ ਅੱਜ ਪਹੁੰਚੇ ਅ, ਗੁਲਮੋਹਰ ਰੋਡ ਤੇ ਤੁਸੀਂ ਦੇਖ ਰਹੇ ਹੋ ਤੇ ਮੇਰੇ ਸਾਹਮਣੇ ਪਿੱਛੇ ਵਾਰਡ ਨੰਬਰ ਉੱਨੀ ਦੇ ਗੋਲਡੀ ਸ਼ਰਮਾ ਜੀ ਖੜੇ ਆ, ਉਹਨਾਂ ਨਾਲ ਅ, ਸਮਾਜ ਸੇਵੀ ਰਵਿੰਦਰ ਰਵੀ ਜੀ ਖੜੇ ਨੇ, ਹੋਰ ਸ਼ਰਧਾਲੂ ਖੜੇ ਆ, ਉਹਨਾਂ ਤੋਂ ਪੁੱਛਣੇ ਆ। ਅ, ਰਵੀ ਜੀ, ਕੀ ਕਹਿਣਾ ਤੁਹਾਡਾ ਜ- ਜਗਨਨਾਥ ਯਾਤਰਾ ਜਿਹੜੀ ਆ ਰਹੀ ਹੈ ਤੁਹਾਨੂੰ?
ਅੱਜ ਭਗਵਾਨ ਜਗਨਨਾਥ ਦੀ ਯਾਤਰਾ ਵਾਰਡ ਨੰਬਰ ਉੱਨੀ ਚ ਪਹੁੰਚ ਰਹੀ ਹੈ। ਖੰਨਾ ਸ਼ਹਿਰ ਬੜੇ ਹੀ ਹਰਸ਼ੋ ਉਲਾਸ ਨਾਲ ਤੇ ਧੂਮਧਾਮ ਨਾਲ ਭਗਵਾਨ ਜੀ ਦਾ ਜਗਨਨਾਥ ਯਾਤਰਾ ਦਾ ਸਵਾਗਤ ਕਰ ਰਹੇ ਹਾਂ ਵਾਰਡ ਨੰਬਰ ਉੱਨੀ ਵਾਲੇ। ਮੈਂ ਸਾਰੇ ਖੰਨਾ ਵਾਸੀਆਂ ਨੂੰ ਵਧਾਈ ਦਿੰਦਾ ਹਾਂ ਭਗਵਾਨ ਜਗਨਨਾਥ ਯਾਤਰਾ ਜੀ ਦੀ।
ਇਹ ਸਨ ਰ- ਰਵੀ ਜੀ ਸਮਾਜ ਸੇਵੀ ਔਰ ਸਾਡੇ ਨਾਲ ਗੋਲਡੀ ਸ਼ਰਮਾ ਜੀ। ਗੋਲਡੀ ਸ਼ਰਮਾ ਜੀ, ਵਾਰਡ ਨੰਬਰ ਉੱਨੀ ਤੋਂ ਕੀ ਕਹਿਣਾ ਤੁਹਾਡਾ?
ਵਾਰਡ ਨੰਬਰ ਉੱਨੀ ਦੇ ਵਿੱਚ ਭਗਵਾਨ ਜਗਨਨਾਥ ਦੀ ਜਿਹੜੀ ਰੱਥ ਯਾਤਰਾ ਪਹੁੰਚ ਰਹੀ ਹੈ, ਸਾਡੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਾਰਡ ਵਾਸੀ ਸਾਰੇ ਇਕੱਠੇ ਹੋ ਕੇ ਬਹੁਤ ਭਰਵਾਂ ਸਵਾਗਤ ਕਰ ਰਹੇ ਹੈ ਤੇ ਇਸੇ ਮੌਕੇ ਤੇ ਅਸੀਂ ਸਵਰਗੀ ਬੰਟੀ ਪੈਂਟਰ ਜੀ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਜਿਹੜੇ ਸੁਪੁੱਤਰ ਨੇ ਸਾਹਿਲ ਬੰਟੀ ਜੀ, ਉਹਨਾਂ ਨੇ ਉਹਨਾਂ ਦੀ ਪਰੰਪਰਾ ਨੂੰ ਅੱਗੇ ਲਿਜਾਂਦੇ ਹੋਏ ਉਸੇ ਤਰ੍ਹਾਂ ਵਾਰਡ ਦੇ ਵਿੱਚ ਰੌਣਕਾਂ ਲਾਈਆਂ ਹੋਈਆਂ ਜਿਵੇਂ ਸਵਰਗੀ ਬੰਟੀ ਪੈਂਟਰ ਜੀ ਲਾਉਂਦੇ ਹੁੰਦੇ ਸੀ। ਇਸ ਕਰਕੇ ਅਸੀਂ ਸਾਰਿਆਂ ਨੇ ਇਹ ਪਹਿਲੇ ਬੀੜਾ ਚੱਕਿਆ ਹੋਇਆ ਸੀ ਵੀ ਜਦ ਤੱਕ ਮਤਲਬ ਕਿ ਇਹ ਪਰ ਪਰੰਪਰਾ ਚੱਲਦੀ ਰਹੂਗੀ ਤਾਂ ਅਸੀਂ ਵਾਰਡ ਨੰਬਰ ਉੱਨੀ ਦੇ ਵਿੱਚ ਪਹੁੰਚਣ ਤੇ ਹਰ ਸਾਲ ਭਰਵਾਂ ਸਵਾਗਤ ਕਰਾਂਗੇ, ਜਿਹਦੇ ਤਹਿਤ ਅੱਜ ਵੀ ਭਰਵਾਂ ਸਵਾਗਤ ਵਾਰਡ ਨੰਬਰ ਉੱਨੀ ਵੱਲੋਂ ਔਰ ਵਾਰਡ ਨੰਬਰ ਦੇ ਵਾਸੀਆਂ ਵੱਲੋਂ ਕੀਤਾ ਜਾ ਰਿਹਾ ਜੀ।
ਅਰਵਿੰਦ ਭਾਟੀਆ ਜੀ, ਤੁਸੀਂ ਖੜੇ ਹੋ ਅੱਜ ਵਾਰਡ ਨੰਬਰ ਉੱਨੀ ਦੇ, ਕੀ ਕਹਿਣਾ ਤੁਹਾਡਾ ਕੌਂਸਲਰ ਪਤੀ?
ਭਗਵਾਨ ਜਗਨਨਾਥ ਰੱਥ ਯਾਤਰਾ ਰੱਥ ਯਾਤਰਾ ਦਾ ਸ਼੍ਰੀ ਨੰਦ ਸਿੰਘ ਐਵਨਿਊ ਵਾਰਡ ਨੰਬਰ ਉੱਨੀ ਤੇ ਪੁੱਜਣ ਤੱਕ ਤੁਸੀਂ ਦੇਖੋ ਸਮੂਸੇ ਠਾਠਾ ਮਾਰਦਾ ਇਕੱਠ ਸੰਗਤ। ਮੇਰੇ ਪਿੱਛੇ ਤੁਸੀਂ ਇੱਧਰ ਪਿੱਛੇ ਦੇਖੋ ਕਿੰਨਾ ਇਕੱਠ ਹੈ, ਸੰਗਤਾਂ ਸਵਾਗਤ ਕਰਨ ਲਈ ਖੜੀਆਂ ਹਨ। ਇਹ ਭਗਵਾਨ ਜੀ ਦੀ ਕਿਰਪਾ ਹੈ ਜਿਹੜੀ ਸਾਡੇ ਵਾਰਡ ਦੇ ਉੱਤੇ, ਕਿਉਂਕਿ ਇਸ ਇਲਾਕੇ ਤੋਂ ਨਿਕਲਦੀ ਹਰ ਸਾਲ ਯਾਤਰਾ। ਮੇਰੇ ਨਾਲ ਖੜੇ ਪੰਡਤ ਜੀ ਸੁਰਿੰਦਰ ਅੰਕਲ ਜੀ ਖੜੇ ਨੇ ਤੇ ਨਾਲ ਹੋਰ ਸੰਗਤਾਂ ਵੀ ਖੜੀਆਂ, ਜਿਹੜੀ ਕਿ ਸਾਡੇ ਬੰਟੀ ਮੈਂਟਰ ਦੇ ਬੇਟਾ ਜਿਹੜੇ ਕਿ ਉਹ ਸੇਵਾ ਕਰਦੇ ਨੇ ਹਰ ਸਾਲ, ਜਿਹੜੇ ਸੇਵਾ ਕਰਦੇ ਨੇ ਹਰ ਸਾਲ, ਉਹ ਵੀ ਨਾਲ ਖੜੇ ਨੇ। ਤੇ ਅਸੀਂ ਧੰਨਵਾਦ ਕਰਦੇ ਹਾਂ ਮੈਂ ਸਮੁੱਚੀ ਸੰਗਤ ਦਾ, ਕਿਉਂਕਿ ਭਗਵਾਨ ਜੀ ਦੇ ਸਾਡੇ ਇਲਾਕੇ 'ਚ ਚਰਨ ਪੈਂਦੇ ਨੇ ਤਾਂ ਖੁਸ਼ਹਾਲੀ ਸਾਡੇ ਰਹਿੰਦੀ ਹੈ। ਉਹ ਇਸ ਗੱਲ ਦਾ ਮੈਨੂੰ ਮਾਣ ਪ੍ਰਾਪਤ ਹੈ, ਇਸ ਵਾਰਡ ਦੇ ਕੌਂਸਲਰ ਹੋਣ ਦੇ ਨਾਤੇ ਸਾਨੂੰ ਵੀ ਇੱਥੇ ਭਗਵਾਨ ਜੀ ਦੇ ਚਰਨਾਂ 'ਚ ਸੇਵਾ ਕਰਨ ਦਾ ਮੌਕਾ ਮਿਲਦਾ ਹੈ। ਧੰਨਵਾਦ ਕਰਦਾ ਓਂਕਾਰ ਸਿੰਘ ਸੱਤੂ ਜੀ ਤੁਹਾਡਾ ਤੇ ਵਿਸ਼ੇਸ਼ ਧੰਨਵਾਦ ਤਜਿੰਦਰ ਤੁਹਾਡਾ, ਜਿਹੜਾ ਤੁਸੀਂ ਕਵਰੇਜ ਵੀ ਕਰ ਰਹੇ ਹੋ ਉਚੇਚੇ ਤੌਰ ਤੇ ਇਸ ਜਗਨਨਾਥ ਯਾਤਰਾ ਦੀ।
ਧੰਨਵਾਦ ਜੀ ਭਾਟੀਆ ਜੀ।
ਤੁਸੀਂ ਦੇਖ ਰਹੇ ਹੋ ਕਿ ਅੱਜ Punjab Live eighteen ਦੀ ਟੀਮ ਅ, ਇੱਥੇ ਪਹੁੰਚ ਚੁੱਕੀ ਹੈ ਜੋ ਕਿ ਅ, ਜਗਨਨਾਥ ਯਾਤਰਾ ਦੇ ਵਿੱਚ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੱਢੀ ਜਾ ਰਹੀ ਹੈ। ਇਹ ਅਮਲੋਹ ਰੋਡ ਤੋਂ ਹੋ ਕੇ ਅੱਜ ਕਮਲਜੀਤ ਸਿੰਘ ਕਮਲ ਦੇ ਅ, ਇੱਧਰ ਹੋਏ ਪਹੁੰਚੀ ਹੈ ਕਿ ਚਲੋ ਇਹ ਜਾਣਦੇ ਹਾਂ ਕਿ ਉਹ ਕੀ ਕਹਿਣਾ ਚਾਹੁੰਦੇ ਹਨ।
ਜੈ ਸ਼੍ਰੀ ਰਾਮ, ਰਾਧੇ ਰਾਧੇ ਜੀ। ਸਾਡੇ ਸ਼ਹਿਰ ਦੇ ਵਿੱਚ ਅੱਜ ਬਹੁਤ ਹੀ ਵੱਡੇ ਪੱਧਰ ਤੇ ਇਸਕੌਨ ਕਮੇਟੀ, ਜਿਨ੍ਹਾਂ ਦੇ ਚੇਅਰਮੈਨ ਪਵਨ ਸਚਦੇਵਾ ਜੀ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਵੱਡੇ ਪੱਧਰ ਤੇ ਜਗਨਨਾਥ ਦੀ ਰੱਥ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ। ਇਸ ਨੂੰ ਲੈ ਕੇ ਕਿੰਨੇ ਦਿਨਾਂ ਤੋਂ ਜਿਹੜਾ ਸ਼ਹਿਰ ਦੇ ਵਿੱਚ ਬਹੁਤ ਜਿਹੜਾ ਉਤਸ਼ਾਹ ਵਾਲਾ ਮਾਹੌਲ ਬਣਿਆ ਹੋਇਆ ਸੀ। ਅੱਜ ਵੀ ਜਿਹੜਾ ਅੱਜ ਵੀ ਅੱਜ ਵੀ ਸਾਰਾ ਸ਼ਹਿਰ ਸਭ ਪਾਸੇ ਬਹੁਤ ਹੀ ਰੌਣਕਾਂ ਨੇ। ਸਾਰਾ ਸ਼ਹਿਰ ਕਿਤੇ ਲੰਗਰ ਲੱਗ ਰਹੇ ਨੇ, ਕਿਤੇ ਜਿਹੜੀ ਫੁੱਲਾਂ ਦੀ ਵਰਖਾ ਹੋ ਰਹੀ ਹੈ। ਇਹ ਜਿਹੜੀ ਅੱਜ ਸ਼ੋਭਾ ਯਾਤਰਾ, ਜਿਹੜੀ ਰੱਥ ਯਾਤਰਾ ਹੈ, ਅੱਜ ਇੰਨੇ ਵੱਡੇ ਪੱਧਰ ਤੇ ਅੱਜ ਨਿਕਲਣ ਜਾ ਰਹੀ ਹੈ, ਉਹਦੇ ਪਿੱਛੇ ਜਿਹੜਾ ਸਭ ਤੋਂ ਜਿਹੜਾ ਸਭ ਤੋਂ ਵੱਡਾ ਜਿਹੜਾ ਯੋਗਦਾਨ ਹੈ, ਸਾਡੇ ਨਾਲ ਅੱਜ ਸਚਦੇਵਾ ਜੀ ਸਾਡੇ ਕੋਲ ਖੜੇ ਨੇ, ਪਵਨ ਸਚਦੇਵਾ ਜੀ। ਇਹਨਾਂ ਦੀ ਜਿਹੜੀ ਮਿਹਨਤ ਹੈ ਉਹ ਅੱਜ ਇੰਨੀ ਕੁ ਰੰਗ ਲੈ ਕੇ ਆ ਚੁੱਕੀ ਹੈ ਵੀ ਅੱਜ ਜਿਹੜਾ ਸਾਰਾ ਸ਼ਹਿਰ ਹੀ ਜਿਹੜਾ ਅੱਜ ਇਸ ਰੱਥ ਯਾਤਰਾ ਦੇ ਵਿੱਚ ਅੱਜ ਸ਼ਮੂਲੀਅਤ ਕਰ ਰਿਹਾ ਹੈ। ਜੈ ਸ਼੍ਰੀ ਰਾਮ।
ਹੁਣ ਅਸੀਂ ਪੁੱਛਾਂਗੇ ਚੰਡੀਗੜ੍ਹ ਦੇ ਪ੍ਰੈਜ਼ੀਡੈਂਟ ਪ੍ਰਭੂ ਜੀ ਪ੍ਰੇਮ ਨਾਲ ਕਿ ਉਹ ਕੀ ਕਹਿਣਾ ਚਾਹਣਗੇ ਇਸ ਜਗਨਨਾਥ ਯਾਤਰਾ ਦੇ ਬਾਰੇ। ਹਰੇ ਕ੍ਰਿਸ਼ਨਾ ਪ੍ਰਭੂ ਜੀ।
हरे कृष्णा।
ਅ, ਤੁਸੀਂ ਕੀ ਕਹਿਣਾ ਚਾਹੋਗੇ ਇਸ ਰ- ਜਗਨਨਾਥ ਰੱਥ ਯਾਤਰਾ ਬਾਰੇ?
ये जगन्नाथ जी की रथ यात्रा बहुत प्राचीन है। जगन्नाथपुरी में ऐसे निकाली जाती थी, लेकिन स्वामी प्रभुपाद जी कृपा से इस्कॉन के माध्यम से आज पूरे नौ सौ रथ यात्रा निकाली जा रही है पूरे विश्व भर में। जगन्नाथ जी स्वयं भगवान श्री कृष्ण हैं, बलराम जी हैं, सुभद्रा जी, ये रथ पर बैठ करके पूरे नगरवासियों को अपना दर्शन दे रहे हैं, अपनी कृपा दे रहे हैं। ये बहुत बड़ा सौभाग्य है। और आप देख रहे हैं यहाँ पे हजारों की संख्या में सभी श्रद्धालु आए हुए हैं जगन्नाथ जी के।
ਹੁਣ ਅਸੀਂ ਗੱਲ ਕਰਾਂਗੇ ਇਸਕੌਨ ਦੇ ਚੇਅਰਮੈਨ ਜੀ ਨਾਲ, ਜੋ ਜਿਨ੍ਹਾਂ ਦਾ ਨਾਮ ਹੈ ਚ- ਪਵਨ ਸਚਦੇਵਾ ਜੀ। ਹਰੇ ਕ੍ਰਿਸ਼ਨਾ ਪ੍ਰਭੂ ਜੀ।
हरे कृष्णा।
ਅ, ਤੁਸੀਂ ਕੀ ਕਹਿਣਾ ਚਾਹੋਗੇ ਇਸ ਜਗਨਨਾਥ ਯਾਤਰਾ ਬਾਰੇ?
भगवान जगन्नाथ रथ यात्रा एक यज्ञ है जो लोगों को, जीवात्माओं को भगवान के साथ जोड़ने का एक तरीका है। जब हम जगन्नाथ रथ यात्रा इस शहर में करते हैं तो इसका भाव ये होता है भगवान के साथ कैसे जीवात्मा को जोड़ा जाए। तो कोई जितने भी दिन ये फंक्शन होते हैं, कोई तन से, कोई मन से, कोई धन से इस यात्रा के साथ जुड़ता है और उनको भगवान का आशीर्वाद प्राप्त होता है। जैसे ही हम भगवान का आशीर्वाद प्राप्त होगा तो हमारी संपन्नता, हमारी प्रसन्नता इससे ही बढ़ेगी, इसके अलावा और कोई रास्ता नहीं है। भगवान के साथ जुड़कर ही ये हमारे को मिल सकती है। और इस रथ रथ यात्रा के द्वारा हमारे संस्था के संस्थापक आचार्य श्रील प्रभुपाद जी का ये मिशन था, किस तरीके से जीवात्मा को भगवान के साथ जोड़ा जाए।
ਇਹ ਯਾਤਰਾ ਸਾਡੇ ਖੰਨੇ ਸ਼ਹਿਰ ਵਿੱਚ ਏਕਤਾ, ਇਤਫਾਕ, ਸਦਭਾਵਨਾ ਔਰ ਇੱਕ ਸ਼ਰਧਾ ਦਾ ਮਾਹੌਲ ਲੈ ਕੇ ਆਉਂਦੀ ਹੈ। ਅੱਜ ਬੜਾ ਹੀ ਸਾਰੇ ਖੰਨੇ ਦੇ ਵਿੱਚ ਬੜਾ ਚਾਅ ਆ, ਬੜਾ ਉਤਸ਼ਾਹ, ਔਰ ਜਿੱਥੋਂ ਜਿੱਥੋਂ ਵੀ ਯਾਤਰਾ ਜਾਏਗੀ ਹਜ਼ਾਰਾਂ ਲੋਕ ਇਸ ਯਾਤਰਾ ਦਾ ਸਵਾਗਤ ਕਰਨਗੇ, ਭਗਵਾਨ ਦੇ ਦਰਸ਼ਨ ਕਰਨਗੇ ਔਰ ਆਪਣੀ ਜੋ ਮੰਨਤ ਆ, ਜੋ ਆਸ਼ੀਰਵਾਦ ਆ ਭਗਵਾਨ ਤੋਂ, ਉਹ ਲੈਣਗੇ। ਔਰ ਇਹਦੇ ਨਾਲ ਸਾਰੇ ਹੀ ਅਸੀਂ ਇਕੱਠੇ ਹੋ ਕੇ ਇਸ ਯਾਤਰਾ ਨੂੰ ਸੰਪੰਨ ਕਰਦੇ ਹਾਂ ਔਰ ਇਹੀ ਦੁਆ ਕਰਦੇ ਹਾਂ ਕਿ ਅਗਲੇ ਸਾਲ ਫੇਰ ਇਹ ਯਾਤਰਾ ਆਵੇ ਔਰ ਇਹ ਸਾਰਾ ਸਾਲ ਸੁੱਖ ਸ਼ਾਂਤੀ ਦਾ, ਤਰੱਕੀ, ਖੁਸ਼ਹਾਲੀ ਦਾ ਸਾਲ ਹੋਵੇ। ਸੋ ਇਸ ਕਾਮਨਾ ਨੂੰ ਲੈ ਕੇ ਅਸੀਂ ਅੱਗੇ ਚੱਲਦੇ ਹਾਂ।